ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਮੇਰੇ ਇਸ ਚੈਨਲ H B C Masihi ਤਾਲੀਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਲੀਸਿਆ ਦੀ ਸ਼ੁਰੂਆਤ ਦੀ। ਕੈਥੋਲਿਕ ਕਲੀਸਿਆ ਕਿੱਥੋਂ ਸ਼ੁਰੂ ਹੋਈ, ਕ੍ਰਿਸਚੀਅਨਿਟੀ ਕਿੱਥੋਂ ਸ਼ੁਰੂ ਹੋਈ ਔਰ ਕਲੀ ਕੈਥੋਲਿਕ ਕਲੀਸਿਆ ਦੀ ਸ਼ੁਰੂਆਤ ਕੀ ਸੀਗੀ। ਕਲੀਸਿਆ ਦੀ ਸ਼ੁਰੂਆਤ ਹੋਈ ਪੈਂਤਾਕੋਸਤ ਵਾਲੇ ਦਿਨ, ਪਰ ਇਸ ਦੀ ਨੀਂਹ ਰੱਖੀ ਗਈ ਪ੍ਰਭੂ ਯਿਸੂ ਮਸੀਹ ਦੇ ਵੱਲੋਂ, ਜਦੋਂ ਪ੍ਰਭੂ ਯਿਸੂ ਮਸੀਹ ਨੇ ਪਤਰਸ ਨੂੰ ਆਖਿਆ ਸੀ ਕਿ ਮੈਂ ਤੈਨੂੰ ਆਦਮੀਆਂ ਦੇ ਫੜਨ ਵਾਲਾ ਬਣਾਵਾਂਗਾ। ਅਤੇ ਯੂਹੰਨਾ ਦੀ ਅੰਜੀਲ ਇੱਕੀ ਬਾਬ ਉਹਦੀ ਪੰਦਰਾਂ ਤੋਂ ਉੱਨੀ ਦੇ ਵਿੱਚ ਅਸੀਂ ਦੇਖਦੇ ਹਾਂ, ਜਿੱਥੇ ਪ੍ਰਭੂ ਯਿਸੂ ਮਸੀਹ ਤਿੰਨ ਵਾਰ ਪਤਰਸ ਨੂੰ ਪੁੱਛਦਾ ਹੈ ਕਿ ਤੂੰ ਮੈਨੂੰ ਪਿਆਰ ਕਰਦਾ ਹੈ? ਔਰ ਤਿੰਨੋਂ ਵਾਰ ਪਤਰਸ ਤੇ ਹਾਂ ਕਹਿਣ ਤੇ ਪ੍ਰਭੂ ਯਿਸੂ ਉਸ ਨੂੰ ਕਹਿੰਦਾ ਹੈ ਕਿ ਤੂੰ ਮੇਰੀ ਮੇਰੀ ਭੇਡਾਂ ਦੀ ਰਾਖੀ ਕਰ, ਤੂੰ ਮੇਰੇ ਇੱਜੜ ਦੀ ਰਾਖੀ ਕਰ, ਤੂੰ ਮੇਰੇ ਲੋਕਾਂ ਨੂੰ ਸੰਭਾਲ। ਯਿਸੂ ਦੇ ਸੁਰਗ ਚੜ੍ਹ ਜਾਣ ਮਗਰੋਂ ਚੇਲੇ ਯਰੂਸ਼ਲਮ ਵਿੱਚ ਉਸੇ ਚੁਬਾਰੇ ਵਿੱਚ ਇਕੱਠੇ ਹੋਏ, ਜਿੱਥੇ ਪ੍ਰਭੂ ਯਿਸੂ ਮਸੀਹ ਵੱਲੋਂ ਉਹਨਾਂ ਨੂੰ ਕਿਹਾ ਗਿਆ ਸੀ। ਪੈਂਤਾਕੋਸ ਦੇ ਦਿਨ ਜਦੋਂ ਉਹ ਸਾਰੇ ਉੱਥੇ ਇਕੱਠੇ ਸਨ ਤਾਂ ਮਾਂ ਮਰੀਅਮ ਵੀ ਉਹਨਾਂ ਦੇ ਨਾਲ ਸੀ। ਉਸ ਦਿਨ ਸਾਰਿਆਂ ਨੂੰ ਜੋ ਉੱਥੇ ਸਨ, ਟੋਟਲ ਇੱਕ ਸੌ ਵੀਹ ਦੇ ਕਰੀਬ ਲੋਕ ਸਨ, ਉਹਨਾਂ ਸਾਰਿਆਂ ਨੂੰ ਰੂਹ ਪਾਕ ਮਿਲਿਆ। ਇੱਥੋਂ ਇਹ ਗੱਲ ਸਾਬਿਤ ਹੁੰਦੀ ਹੈ ਕਿ ਮਾਂ ਮਰੀਅਮ ਵੀ ਉੱਥੇ ਸੀ ਜਦੋਂ ਰੂਹ ਪਾਕ ਉਹਨਾਂ ਨੂੰ ਮਿਲਿਆ। ਇਹਦਾ ਮਤਲਬ ਕਿ ਮਾਂ ਮਰੀਅਮ ਜਿੱਥੇ ਹੈ, ਉੱਥੇ ਰੂਹ ਪਾਕ ਹਮੇਸ਼ਾ ਹੁੰਦਾ ਹੈ। ਇਹ ਗੱਲ ਅਸੀਂ ਇੱਥੋਂ ਸਾਬਿਤ ਕਰ ਸਕਦੇ ਹਾਂ, ਮਾਂ ਮਰੀਅਮ ਪ੍ਰਭੂ ਯਿਸੂ ਮਸੀਹ ਨੂੰ ਨਾਲ ਲੈ ਕੇ ਜਦੋਂ ਯੂਹੰਨਾ ਬਪਤਿਸਮਾ ਦੇਣ ਵਾਲੇ ਕੋਲ ਗਈ ਤਾਂ ਸਭ ਤੋਂ ਪਹਿਲਾਂ ਰੂਹ ਪਾਕ ਦਾ ਬਪਤਿਸਮਾ ਯੂਹੰਨਾ ਬਪਤਿਸਮਾ ਦੇਣ ਵਾਲੇ ਨੂੰ ਮਿਲਿਆ ਸੀ। ਜਦੋਂ ਉਹਨਾਂ ਦੇ ਘਰ ਗਈ ਮਾਂ ਮਰੀਅਮ, ਤੇ ਮਾਂ ਮਰੀਅਮ ਦੇ ਪੈਰ ਉਹਨਾਂ ਦੇ ਘਰ ਪਏ ਔਰ ਉਹਦੀ ਆਵਾਜ਼ ਐਲਿਜ਼ਬਥ ਦੇ ਕੰਨਾਂ 'ਚ ਪਈ ਤਾਂ ਉਹ ਰੂਹ ਪਾਕ ਨਾਲ ਭਰ ਗਈ ਅਤੇ ਪ੍ਰਭੂ ਯਿਸੂ ਮਸੀਹ ਵੱਲੋਂ ਪਹਿਲਾ ਰੂਹ ਪਾਕ ਦਾ ਬਪਤਿਸਮਾ ਯੂਹੰਨਾ ਬਪਤਿਸਮਾ ਦੇਣ ਵਾਲੇ ਨੂੰ ਮਿਲਿਆ। ਅਸੀਂ ਬਪਤਿਸਮਾ ਦੇ ਉੱਪਰ ਇੱਕ ਅਲੱਗ ਤੋਂ ਵੀਡੀਓ ਬਣਾਈ ਹੈ, ਉਹ ਵੀਡੀਓ ਵੀ ਤੁਹਾਨੂੰ ਜਲਦੀ ਤੁਸੀਂ ਦੇਖ ਸਕਦੇ ਹੋ। ਉਹ ਪੂਰੀ ਬਪਤਿਸਮੇ ਦੇ ਉੱਪਰ ਹੈ ਕਿ ਕੀ ਕੈਥੋਲਿਕ ਕਲੀਸਿਆ ਦਾ ਬਪਤਿਸਮਾ ਸਹੀ ਹੈ, ਕੀ ਡੁਬਕੀ ਦਾ ਬਪਤਿਸਮਾ ਲੈਣਾ ਚਾਹੀਦਾ ਹੈ, ਕੀ ਬੱਚਿਆਂ ਨੂੰ ਬਪਤਿਸਮਾ ਦੇਣਾ ਚਾਹੀਦਾ ਹੈ ਕਿ ਨਹੀਂ ਦੇਣਾ ਚਾਹੀਦਾ, ਕਿ ਅਸਲੀ ਬਪਤਿਸਮਾ ਕੀ ਹੈ ਔਰ ਬਾਈਬਲ ਦੇ ਵਿੱਚ ਬਪਤਿਸਮੇ ਦੇ ਬਾਰੇ ਕੀ ਲਿਖਿਆ ਹੈ। ਉਹਦੇ ਲਈ ਅਸੀਂ ਪੂਰੀ ਇੱਕ ਵੀਡੀਓ ਬਣਾਈ ਹੋਈ ਹੈ, ਉਹਨੂੰ ਅਲੱਗ ਤੋਂ ਦੇਖ ਸਕਦੇ ਹੋ। ਅੱਜ ਅਸੀਂ ਗੱਲ ਕਰਾਂਗੇ ਕਲੀਸਿਆ ਦੀ ਸ਼ੁਰੂਆਤ ਦੀ, ਕਲੀਸਿਆ ਦੇ ਜਨਮ ਦੀ। ਪੈਂਤਾਕੋਸ ਵਾਲੇ ਦਿਨ ਜਦੋਂ ਉਹ ਸਾਰੇ ਇਕੱਠੇ ਸਨ, ਅਸੀਂ ਪੜ੍ਹਾਂਗੇ ਰਸੂਲਾਂ ਦਾ ਕਰਤੱਵ ਉਹਦਾ ਦੋ ਬਾਬ। ਜਦੋਂ ਉਹ ਸਾਰੇ ਇਕੱਠੇ ਸਨ, ਇਕਜੁੱਟ ਹੋ ਕੇ ਪ੍ਰਾਰਥਨਾ ਕਰ ਰਹੇ ਸਨ, ਤਾਂ ਅਚਾਨਕ ਆਕਾਸ਼ ਤੋਂ ਬਹੁਤ ਤੇਜ਼ ਹਨੇਰੀ ਵਰਗੀ ਆਵਾਜ਼ ਆਈ ਅਤੇ ਉਹ ਸਾਰਾ ਘਰ ਗੂੰਜ ਪਿਆ ਜਿਸ ਵਿੱਚ ਉਹ ਬੈਠੇ ਹੋਏ ਸਨ। ਫਿਰ ਉਹਨਾਂ ਨੂੰ ਅੱਗ ਵਰਗੀਆਂ ਜੀਭਾਂ ਵੱਖਰੀਆਂ ਹੁੰਦੀਆਂ ਦਿਖਾਈ ਦਿੱਤੀਆਂ, ਜਿਹੜੀਆਂ ਉਹਨਾਂ ਵਿੱਚੋਂ ਹਰ ਇੱਕ ਉੱਤੇ ਆ ਕੇ ਠਹਿਰੀਆਂ। ਉਹ ਸਾਰੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਪਰਾਈਆਂ ਬੋਲੀਆਂ ਬੋਲਣ ਲੱਗ ਪਏ, ਜਿਵੇਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਬੋਲਣ ਲਈ ਕਿਹਾ ਹੋਵੇ। ਇੱਥੇ ਇੱਕ ਗੱਲ ਹੋਰ ਸਾਬਤ ਹੁੰਦੀ ਹੈ ਕਿ ਪਰਾਈਆਂ ਬੋਲੀਆਂ ਦਾ ਮਤਲਬ ਕੀ ਹੈ। ਅਸੀਂ ਇਸ ਤੋਂ ਅੱਗੇ ਪੜ੍ਹਾਂਗੇ, ਉੱਥੇ ਸਾਨੂੰ ਸਾਫ਼-ਸਾਫ਼ ਪਵਿੱਤਰ ਆਤਮਾ ਦੱਸ ਦਿੰਦਾ ਹੈ, ਪਵਿੱਤਰ ਬਾਈਬਲ ਦੱਸ ਦਿੰਦੀ ਹੈ ਕਿ ਪਰਾਈਆਂ ਬੋਲੀਆਂ ਦਾ ਮਤਲਬ ਕੀ ਹੈ ਔਰ ਜਿਹੜੀ ਆ ਚੇਲੇ ਉਸ ਟਾਈਮ ਪਵਿੱਤਰ ਆਤਮਾ ਦੇ ਵਿੱਚ ਪਰਾਈਆਂ ਬੋਲੀਆਂ ਬੋਲਦੇ ਸਨ, ਉਹਨਾਂ ਦਾ ਕੀ ਮਤਲਬ ਸੀ। ਔਰ ਅੱਜ ਦੇ ਲੋਕ ਜਿਹੜੇ ਆ, ਜਿਹੜੇ ਦਿਖਾਵਾ ਕਰਦੇ ਨੇ ਕਿ ਪਵਿੱਤਰ ਆਤਮਾ ਉਹਨਾਂ ਦੇ ਉੱਪਰ ਹੈ ਔਰ ਪਰਾਈਆਂ ਬੋਲੀਆਂ ਬੋਲਦੇ ਹਨ, ਉਹਨਾਂ ਦਾ ਕੋਈ ਮਤਲਬ ਨਹੀਂ ਹੈ। ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਸੰਤ ਪੌਲੁਸ ਨੇ ਵੀ ਕਿਹਾ ਕਿ ਉਹ ਵਾਲੀ ਭਾਸ਼ਾ ਜਿਹੜੀ ਕਿਸੇ ਨੂੰ ਸਮਝ ਨਹੀਂ ਆਉਂਦੀ, ਅਗਰ ਮੈਂ ਉਹਦੇ ਵਿੱਚ ਬੋਲ ਰਿਹਾ ਹਾਂ ਤਾਂ ਉਹ ਮੇਰਾ ਬੋਲਣਾ ਵਿਅਰਥ ਹੈ। ਅਗਰ ਤਾਂ ਤੁਸੀਂ ਪਵਿੱਤਰ ਆਤਮਾ ਦੇ ਥਰੂ ਉਹ ਪਰਾਈਆਂ ਬੋਲੀਆਂ ਬੋਲ ਰਹੇ ਹੋ, ਪਰ ਜੇ ਉਹਦਾ ਕੋਈ ਅਨੁਵਾਦ ਤੁਹਾਨੂੰ ਨਹੀਂ ਆਉਂਦਾ ਜਾਂ ਕਿਸੇ ਨੂੰ ਤੁਸੀਂ ਨਹੀਂ ਸਮਝਾ ਸਕਦੇ, ਤੇ ਫਿਰ ਉਹ ਪਰਾਈ ਬੋਲੀ ਨਹੀਂ ਹੈ। ਇੱਥੇ ਪਰਾਈਆਂ ਬੋਲੀਆਂ ਬੋਲਣ ਦਾ ਮਤਲਬ ਕੀ ਸੀਗਾ ਕਿ ਜਦੋਂ ਉਹ ਪਰਾਈਆਂ ਬੋਲੀਆਂ ਬੋਲ ਰਹੇ ਸਨ ਚੇਲੇ, ਤਾਂ ਹਰ ਇੱਕ ਇਲਾਕੇ ਦੇ ਲੋਕ ਉੱਥੇ ਬੈਠੇ ਸਨ ਜਿਹੜੇ ਸੁਣ ਕੇ ਇਹ ਕਹਿੰਦੇ ਸਨ ਕਿ ਇਹ ਸਾਡੀ ਬੋਲੀ ਕਿਵੇਂ ਬੋਲ ਰਿਹਾ। ਅੱਗੇ ਅਸੀਂ ਪੜ੍ਹਾਂਗੇ ਦੋ ਬਾਬ ਦੀ ਪੰਜ ਆਇਤ। ਜਿਵੇਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਬੋਲਣ ਲਈ ਉਭਾਰਿਆ। ਉਸ ਸਮੇਂ ਸੰਸਾਰ ਦੇ ਸਾਰੇ ਦੇਸ਼ਾਂ ਦੇ ਸ਼ਰਧਾਲੂ ਯਹੂਦੀ ਯਰੂਸ਼ਲਮ ਵਿੱਚ ਆਏ ਹੋਏ ਸਨ। ਜਦੋਂ ਇਹ ਆਵਾਜ਼ ਆਈ ਤਾਂ ਭੀੜ ਲੱਗ ਗਈ। ਲੋਕੀ ਘਬਰਾ ਗਏ, ਕਿਉਂਕਿ ਹਰ ਕੋਈ ਚੇਲਿਆਂ ਨੂੰ ਆਪਣੀ ਬੋਲੀ ਬੋਲਦਾ ਸੁਣ ਰਿਹਾ ਸੀ। ਆਪਣੀ ਬੋਲੀ ਮੀਨਸ ਕਿ ਚੇਲਿਆਂ ਲਈ ਉਹ ਪਰਾਈ ਬੋਲੀ ਸੀ, ਪਰ ਦੂਸਰੇ ਦੇਸ਼ ਦੇ ਲੋਕਾਂ ਲਈ ਉਹ ਉਹਨਾਂ ਦੀ ਆਪਣੀ ਬੋਲੀ ਸੀ। ਜਿਵੇਂ ਕਿ ਕੋਈ ਫਰੈਂਚ ਬੋਲ ਰਿਹਾ ਹੋਵੇ ਔਰ ਸਾਨੂੰ ਉਹ ਪਰਾਈ ਬੋਲੀ ਲੱਗ ਰਹੀ, ਬਟ ਕਿਤੇ ਨਾ ਕਿਤੇ ਫਰੈਂਚ ਵਾਲਿਆਂ ਦੇ ਲਈ, ਫਰਾਂਸ ਦੇ ਜਾਂ ਫਰੈਂਚ ਵਾਲਿਆਂ ਲਈ ਉਹ ਉਹਨਾਂ ਦੀ ਆਪਣੀ ਭਾਸ਼ਾ ਹੈ, ਪਰ ਸਾਨੂੰ ਨਹੀਂ ਆਉਂਦੀ। ਪਵਿੱਤਰ ਆਤਮਾ ਦੇ ਰਾਹੀਂ ਅਸੀਂ ਫਰੈਂਚ 'ਚ ਗੱਲਾਂ ਕਰ ਰਹੇ ਹਾਂ, ਅਸੀਂ ਇਟਲੀ ਦੇ ਭਾਸ਼ਾ ਇਟਾਲੀਅਨ 'ਚ ਬੋਲ ਰਹੇ ਹਾਂ, ਅਸੀਂ ਅੰਗਰੇਜ਼ੀ 'ਚ ਬੋਲ ਰਹੇ ਹਾਂ, ਅਸੀਂ ਉਰਦੂ 'ਚ ਬੋਲ ਰਹੇ ਹਾਂ ਜਾਂ ਅਰਬੀ 'ਚ ਬੋਲ ਰਹੇ ਹਾਂ, ਪਰ ਸਾਨੂੰ ਅਰਬੀ ਨਹੀਂ ਆਉਂਦੀ। ਪਰ ਜਿਸ ਭਾਸ਼ਾ 'ਚ ਅਸੀਂ ਗੱਲ ਕਰ ਰਹੇ ਉਹ ਕਿਸੇ ਨੂੰ ਸਮਝ ਆ ਰਹੀ ਹੈ, ਉਹਨੂੰ ਕਹਿੰਦੇ ਆ ਪਰਾਈ ਬੋਲੀ, ਜਿਹੜੀ ਸਮਝ ਵੀ ਆਵੇ। ਤਾਂ ਉੱਥੇ ਲੋਕੀ ਕਹਿਣ ਲੱਗ ਗਏ ਕਿ ਇਹ ਜਿਹੜੇ ਬੋਲ ਰਹੇ ਹਨ, ਕੀ ਗਲੀਲ ਨਿਵਾਸੀ ਨਹੀਂ ਹੈ? ਫਿਰ ਅਸੀਂ ਸਾਰੇ ਕਿਸ ਤਰ੍ਹਾਂ ਆਪਣੇ ਆਪਣੇ ਦੇਸ਼ ਦੀ ਭਾਸ਼ਾ ਸੁਣ ਰਹੇ ਹਾਂ? ਅਸੀਂ ਜਿਹੜੇ ਪਾਰਥੀ, ਮੇਦੀ, ਇਲਾਮੀ, ਮੈਸੋਪੋਟਾਮੀਆ, ਯਹੂਦੀਆ, ਕਪਦੂਕੀਆ, ਪੰਤਸ, ਏਸ਼ੀਆ, ਏਸ਼ੀਆ ਅਸੀਂ ਸਾਰੇ ਏਸ਼ੀਆ 'ਚ ਆਉਂਦੇ ਹਾਂ, ਮਤਲਬ ਇੱਥੇ ਦੇ ਲੋਕ ਵੀ ਉੱਥੇ ਉਸ ਟਾਈਮ ਮੌਜੂਦ ਸਨ, ਜਿਹਦੀ ਭਾਸ਼ਾ ਵੀ ਉਹ ਲੋਕ ਬੋਲ ਰਹੇ ਸਨ ਚੇਲੇ। ਫਰੂਗੀਆ, ਪਸਫੀਆ, ਮਿਸਰ, ਕੁਰੇਨੇ ਦੇ ਲਾਗਲੇ ਪ੍ਰਾਂਤ ਲੀਬੀਆ ਦੇ ਰਹਿਣ ਵਾਲੇ ਅਤੇ ਰੋਮੀ ਮੁਸਾਫਿਰ।
ਯਹੂਦੀਆਂ ਦੇ ਦੂਜੇ, ਜਿਨ੍ਹਾਂ ਯਹੂਦੀ ਮਤ ਸਵੀਕਾਰ ਕੀਤਾ, ਕਰੇਤ ਅਤੇ ਅਰਬ ਦੇ ਰਹਿਣ ਵਾਲੇ ਹਾਂ, ਅਸੀਂ ਸਾਰੇ ਆਪਣੀ ਆਪਣੀ ਭਾਸ਼ਾ ਵਿੱਚ ਪਰਮੇਸ਼ਰ ਦੇ ਮਹਾਨ ਕੰਮਾਂ ਬਾਰੇ ਸੁਣ ਰਹੇ ਹਾਂ। ਉਹ ਸਾਰੇ ਹੈਰਾਨ ਸਨ ਅਤੇ ਘਬਰਾਏ ਹੋਏ ਸਨ ਕਿ ਇੱਕ ਦੂਜੇ ਤੋਂ ਪੁੱਛਣ ਲੱਗੇ ਕਿ ਇਸ ਦਾ ਕੀ ਅਰਥ ਹੈ। ਇਸ ਤੋਂ ਬਾਅਦ ਪਤਰਸ ਇੱਕ ਖੜ੍ਹਾ ਹੋਇਆ ਅਤੇ ਰੂਹ ਪਾਕ ਨਾਲ ਭਰ ਕੇ ਉੱਥੇ ਉਪਦੇਸ਼ ਦੇਣ ਲੱਗਾ, ਪ੍ਰਚਾਰ ਕਰਨ ਲੱਗਾ ਅਤੇ ਉਸ ਨੇ ਯੋਏਲ ਨਬੀ ਦੇ ਕਹੇ ਸ਼ਬਦਾਂ ਨੂੰ ਦੁਹਰਾਇਆ, ਅੰਤਿਮ ਦਿਨਾਂ ਵਿੱਚ ਮੈਂ ਇਸ ਤਰ੍ਹਾਂ ਕਰਾਂਗਾ, ਪਰਮੇਸ਼ਰ ਨੇ ਕਿਹਾ, ਮੈਂ ਆਪਣੀ ਆਤਮਾ ਨੂੰ ਸਭ ਮਨੁੱਖਾਂ ਉੱਤੇ ਡੋਲ੍ਹਾਂਗਾ। ਫਿਰ ਤੁਹਾਡੇ ਪੁੱਤਰ ਅਤੇ ਪੁੱਤਰੀਆਂ ਅਗੰਮੀ ਵਾਕ ਕਰਨਗੇ, ਤੁਹਾਡੇ ਨੌਜਵਾਨ ਦਰਸ਼ਨ ਦੇਖਣਗੇ ਅਤੇ ਤੁਹਾਡੇ ਬਜ਼ੁਰਗ ਸੁਪਨੇ ਵੇਖਣਗੇ। ਮੈਂ ਆਪਣੇ ਦਾਸਾਂ ਅਤੇ ਦਾਸੀਆਂ ਉੱਤੇ ਵੀ ਉਹਨਾਂ ਦਿਨਾਂ ਵਿੱਚ ਆਪਣੀ ਆਤਮਾ ਡੋਲ੍ਹਾਂਗਾ ਅਤੇ ਉਹ ਅਗੰਮੀ ਵਾਕ ਕਰਨਗੇ। ਮੈਂ ਉੱਪਰ ਆਕਾਸ਼ ਵਿੱਚ ਚਮਤਕਾਰ ਅਤੇ ਥੱਲੇ ਜ਼ਮੀਨ 'ਤੇ ਚਿੰਨ੍ਹ ਦਿਖਾਵਾਂਗਾ, ਅਰਥਾਤ ਲਹੂ, ਅੱਗ, ਧੂੰਏਂ ਦੇ ਬੱਦਲ ਆਦਿ। ਸੂਰਜ ਹਨੇਰਾ ਹੋ ਜਾਵੇਗਾ ਅਤੇ ਚੰਦਰਮਾ ਲਹੂ ਦੀ ਤਰ੍ਹਾਂ ਲਾਲ, ਪ੍ਰਭੂ ਦੇ ਮਹਾਨ ਅਤੇ ਮਹਿਮਾ ਵਾਲੇ ਦਿਨ ਦੇ ਆਉਣ ਤੋਂ ਪਹਿਲਾਂ। ਅਤੇ ਜੋ ਕੋਈ ਪ੍ਰਭੂ ਦਾ ਨਾਂ ਲਵੇਗਾ, ਉਹ ਮੁਕਤੀ ਪਾਵੇਗਾ। ਇਸ ਤਰ੍ਹਾਂ ਕਲੀਸਿਯਾ ਦੀ ਸ਼ੁਰੂਆਤ ਹੋਈ, ਪ੍ਰਚਾਰ ਕਰਨਾ ਸ਼ੁਰੂ ਹੋਏ, ਦਲੇਰੀ ਉਹਨਾਂ ਦੇ ਵਿੱਚ ਆ ਗਈ, ਜਿਸ ਤੋਂ ਬਾਅਦ ਉਹਨਾਂ ਨੇ ਅੱਗੇ ਮਿਸ਼ਨ ਦਾ ਕੰਮ ਸ਼ੁਰੂ ਕੀਤਾ। ਇਹ ਲੋਕ ਵੱਧਦੇ ਗਏ, ਪ੍ਰਭੂ ਦੀ ਕਲੀਸਿਯਾ ਵੱਧਦੀ ਗਈ ਅਤੇ ਉਹਨਾਂ ਨੂੰ ਸੰਭਾਲਣ ਦੇ ਲਈ ਫਿਰ ਅਸੀਂ ਚੇਲਿਆਂ ਦੇ ਕਰਤੱਵ 'ਚ ਅੱਗੇ ਪੜ੍ਹਾਂਗੇ ਕਿ ਉਹਨਾਂ ਨੇ, ਚੇਲਿਆਂ ਨੇ ਫਿਰ ਲੋਕਾਂ ਨੂੰ ਚੁਣਨਾ ਸ਼ੁਰੂ ਕੀਤਾ, ਜਿਨ੍ਹਾਂ ਦੇ ਵਿੱਚ ਕਲੀਸਿਯਾ ਦਾ ਪਹਿਲਾ ਸ਼ਹੀਦ, ਅਸੀਂ ਕਹਿ ਸਕਦੇ ਹਾਂ, ਕਲੀਸਿਯਾ ਦਾ ਪਹਿਲਾ ਸ਼ਹੀਦ ਕਹਿ ਸਕਦੇ ਹਾਂ, ਜਿਹਨੇ ਯਿਸੂ ਮਸੀਹ ਦੇ ਲਈ ਸਭ ਤੋਂ ਪਹਿਲਾਂ ਆਪਣੀ ਜਾਨ ਕੁਰਬਾਨ ਕੀਤੀ, ਉਹ ਸੀਗਾ ਸੰਤ ਸਟੀਫਨ। ਸਟੀਫਨ ਦੀ ਜਿਹੜੀ ਸ਼ਹਾਦਤ ਆ, ਉਹ ਕਿਵੇਂ ਹੋਈ, ਉਹਦੇ ਬਾਰੇ ਇੱਕ ਵੀਡੀਓ ਮੈਂ ਆਲਰੇਡੀ ਬਣਾ ਕੇ ਆਪਣੇ ਚੈਨਲ 'ਤੇ ਪਾ ਚੁੱਕੇ ਹਾਂ, ਤੁਸੀਂ ਉਹਨੂੰ ਦੇਖ ਸਕਦੇ ਹੋ। ਪਰ ਅੱਜ ਅਸੀਂ ਗੱਲ ਕਰਾਂਗੇ ਇਹਦੇ ਵਿੱਚ ਕਿ ਸਟੀਫਨ ਦੀ ਨਿਯੁਕਤੀ ਕਿੱਦਾਂ ਹੋਈ। ਸੱਤ ਸੇਵਾਦਾਰਾਂ ਦੀ ਨਿਯੁਕਤੀ ਕਰਦੇ ਆ ਜਿਹੜੇ ਵੱਡੇ ਚੇਲੇ ਆ, ਉਹਨਾਂ ਦੇ ਵਿੱਚ ਜਿਹੜੇ ਸੱਤ ਲੋਕ ਆ ਜਿਹੜੇ ਆਤਮਾ ਨਾਲ ਭਰਪੂਰ ਸੀਗੇ, ਉਹ ਸਟੀਫਨ ਨਾਂ ਦੇ ਆਦਮੀ ਦੇ ਨਾਲ, ਜਿਹੜਾ ਵਿਸ਼ਵਾਸ ਵਿੱਚ ਆਤਮਾ ਦੇ ਨਾਲ ਭਰਪੂਰ ਸੀਗਾ, ਅਤੇ ਉਹਦੇ ਨਾਲ ਫਿਲਿਪਸ, ਪ੍ਰੋਖੋਰੋਸ, ਨਿਕਾਨੋਰ, ਤਿਮੋਨ, ਪਰਮਨਾਸ ਅਤੇ ਅੰਤਾਕੀਆ ਦੇ ਰਹਿਣ ਵਾਲੇ ਨਿਕੋਲੋਸ, ਜੋ ਇੱਕ ਨਵਾਂ ਯਹੂਦੀ ਸੀ, ਨੂੰ ਚੁਣਿਆ। ਇਹ ਸੱਤ ਲੋਕਾਂ ਨੂੰ ਉਹਨਾਂ ਨੇ ਇਸ ਕੰਮ ਦੇ ਲਈ ਚੁਣਿਆ। ਫਿਰ ਇਹ ਹੌਲੀ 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 ਪੂਰੀ ਦੁਨੀਆ 'ਚ ਫੈਲਦਾ ਗਿਆ। ਪਹਿਲਾਂ ਯਰੂਸ਼ਲਮ, ਯਰੂਸ਼ਲਮ ਦੇ ਆਲੇ ਦੁਆਲੇ ਦੇ ਲੋਕ, ਇਸ ਇਸਰਾਇਲ ਦੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਜਿਹੜੇ ਈਸਾਈ ਲੋਕ ਸੀਗੇ ਉਸ ਟਾਈਮ ਮਿਸ਼ਨਰੀ ਜਿਹੜੀ ਕਲੀਸਿਆ ਸੀ ਪ੍ਰਭੂ ਦੀ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪੌਲਸ ਦੇ ਵੱਲੋਂ, ਜਿਹਦਾ ਪਹਿਲਾ ਨਾਮ ਸਾਊਲ ਵੀ ਸੀ। ਔਰ ਜਦੋਂ ਉਹਦੇ ਵੱਲੋਂ ਕੋਸ਼ਿਸ਼ ਕੀਤੀ ਗਈ ਕਲੀਸਿਆ ਨੂੰ ਖਤਮ ਕਰਨ ਦੀ, ਤਾਂ ਪ੍ਰਭੂ ਯਿਸੂ ਮਸੀਹ ਨੇ ਦਰਸ਼ਨ ਦੇ ਕੇ ਉਸ ਨੂੰ ਵੀ, ਉਹਦੇ ਮਨ ਨੂੰ ਵੀ ਬਦਲਿਆ ਔਰ ਉਹ ਵੀ ਪ੍ਰਭੂ ਦਾ ਚੇਲਾ ਬਣਿਆ ਔਰ ਸਭ ਤੋਂ ਜ਼ਿਆਦਾ ਯਾਤਰਾ ਕਰਕੇ ਪ੍ਰਭੂ ਦੇ ਮਿਸ਼ਨਰੀ ਕੰਮ ਦੇ ਵਿੱਚ ਯੋਗਦਾਨ ਪਾਉਣ ਵਾਲਾ ਚੇਲਾ ਬਣਿਆ ਸੰਤ ਪੌਲਸ ਰਸੂਲ। ਇਸ ਤੋਂ ਬਾਅਦ ਇਹ ਕਲੀਸਿਆ ਵੱਧਦੀ ਗਈ, ਵੱਧਦੀ ਗਈ। ਪਹਿਲੇ ਤਿੰਨ ਸੌ ਸਾਲ ਕਲੀਸਿਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਰੋਮਨਸ ਵੱਲੋਂ, ਹੋਰ ਬਹੁਤ ਸਾਰੇ ਯਹੂਦੀਆਂ ਵੱਲੋਂ ਮਾਰਿਆ ਗਿਆ, ਖਤਮ ਕੀਤਾ ਗਿਆ। ਰੋਮਨਸ ਵੱਲੋਂ ਇਹਨਾਂ ਨੂੰ ਬੰਨ੍ਹ ਕੇ ਅੱਗ ਨਾਲ ਸਾੜਿਆ ਗਿਆ, ਸ਼ੇਰਾਂ ਦੇ ਅੱਗੇ ਸੁੱਟਿਆ ਗਿਆ, ਵੱਢਿਆ ਗਿਆ, ਅੰਗ ਅੰਗ ਵੱਢਿਆ ਗਿਆ। ਬਹੁਤ ਸਾਰੀਆਂ ਐਸੀਆਂ ਯਾਤਨਾਵਾਂ ਦਿੱਤੀਆਂ ਗਈਆਂ ਜਿਹਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਮਤਲਬ ਸਟਾਰਟਿੰਗ ਦੇ ਤਿੰਨ ਸੌ ਸਾਲ ਜਿਹੜੇ ਸੀਗੇ ਉਹ ਸਾਡੀ ਕਲੀਸਿਆ ਦੇ ਸ਼ੁਰੂਆਤੀ ਸ਼ਹੀਦੀਆਂ ਦੇ ਦਿਨ ਸੀਗੇ, ਜਿਹਦੇ ਵਿੱਚ ਸ਼ਹੀਦੀਆਂ ਪਾ ਪਾ ਕੇ ਪਾ ਪਾ ਕੇ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਲਈ ਆਪਣੀ ਜਾਨ ਦਿੱਤੀ। ਇਹ ਸੀ ਕਲੀਸਿਆ ਦੀ ਸ਼ੁਰੂਆਤ ਦਾ ਪਹਿਲਾ part. ਦੂਸਰੇ part 'ਚ ਅਸੀਂ ਪੜ੍ਹਾਂਗੇ, ਦੇਖਾਂਗੇ, ਮਨਨ ਚਿੰਤਨ ਕਰਾਂਗੇ ਕਿ ਕੈਥੋਲਿਕ ਕਲੀਸਿਆ ਕੀ ਹੈ ਤੇ ਕਿੱਦਾਂ ਕੰਮ ਕਰਦੀ ਹੈ ਤੇ ਕੀ ਇਹ ਪ੍ਰਭੂ ਯਿਸੂ ਮਸੀਹ ਦੀ ਕਲੀਸਿਆ ਹੈ। ਮੇਰੇ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਜੋ ਹੋਰ ਵੀ ਬਹੁਤ ਸਾਰੀ ਵੀਡੀਓਜ਼ ਆਪਣੇ ਚਰਚ ਨੂੰ ਲੈ ਕੇ, ਕੈਥੋਲਿਕ ਕਲੀਸਿਆ ਦੇ ਈਮਾਨ ਨੂੰ ਲੈ ਕੇ ਅਸੀਂ ਬਣਾਈਏ। ਔਰ ਜਿਹੜੇ ਲੋਕ ਕੈਥੋਲਿਕ ਕਲੀਸਿਆ ਦੇ ਈਮਾਨ ਚੋਂ ਭਟਕ ਚੁੱਕੇ ਨੇ, ਕਮਜ਼ੋਰ ਹੋ ਚੁੱਕਾ ਈਮਾਨ, ਉਹਨਾਂ ਦੇ ਈਮਾਨ ਨੂੰ ਵਧਾਈਏ। ਧੰਨਵਾਦ। ਜੈ।